ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ Hazu cadre channel ਤੇ। ਠੀਕ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਹਰ ਇੱਕ ਨਿਊ ਅਪਡੇਟ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਜਿਹੜਾ ਤੁਹਾਨੂੰ ਦਿੱਤਾ ਜਾਂਦਾ ਹੈ, ਠੀਕ ਹੈ। ਤਾਂ ਕਰਕੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ, ਤੇ ਨਾਲ ਹੀ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਜਾਣਕਾਰੀ ਜਿਹੜੀ ਉਹ ਟਾਈਮ ਟੂ ਟਾਈਮ ਤੁਹਾਨੂੰ ਮਿਲਦਾ ਰਹੇ, ਠੀਕ ਹੈ। ਅੱਜ ਦੀ ਜਿਹੜੀ ਲੇਟੈਸਟ ਅਪਡੇਟ ਆਈ ਹੈ ਜੀ, P R T C ਦੇ ਵਿੱਚ ਆਈ ਵੱਡੀ ਭਰਤੀ, ਠੀਕ ਹੈ, ਤੇ ਪੋਸਟਾਂ ਨੇ ਰਾਜੇ ਡਰਾਈਵਰ ਤੇ ਕੰਡਕਟਰ ਦੀਆਂ, ਤੇ ਇਹਦੇ ਲਈ ਯੋਗਤਾ ਅੱਠਵੀਂ, ਦਸਵੀਂ ਤੇ ਪਲੱਸ ਟੂ ਵੀ ਜੇਕਰ ਤੁਹਾਡੀ ਕੀਤੀ ਹੋਈ ਹੈ, ਤੁਸੀਂ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਹੋ, ਠੀਕ ਹੈ। ਸਭ ਤੋਂ ਵੱਡੀ ਗੱਲ ਹੈ, ਇਹਦੇ ਲਈ ਕੋਈ ਪੇਪਰ ਨਹੀਂ ਹੋਏਗਾ, ਓਨਲੀ ਇੰਟਰਵਿਊ ਬੇਸ ਤੇ ਤੁਹਾਡੀ ਵੈਕੈਂਸੀਜ਼ ਆ ਜਿਹੜੀਆਂ ਇਹ ਫਿਲ ਕੀਤੀਆਂ ਜਾਣਗੀਆਂ। ਓਨਲੀ ਇੰਟਰਵਿਊ ਤੇ ਬੇਸ ਤੇ ਜਿਹੜੀ ਤੁਹਾਡੀ ਸਿਲੈਕਸ਼ਨ ਆ ਉਹ ਹੋਏਗੀ, ਠੀਕ ਹੈ। ਚਲੋ ਲੈ ਚੱਲਦੇ ਹਾਂ ਤੁਹਾਨੂੰ ਜੀ ਅੱਜ ਦੇ ਨੋਟੀਫਿਕੇਸ਼ਨ ਦੇ ਉੱਤੇ। ਜਿਹੜੀ ਐਪਲੀਕੇਸ਼ਨ ਇਨਵਾਈਟਡ ਕੀਤੀਆਂ ਗਈਆਂ ਨੇ ਰਾਜੇ, ਡਰਾਈਵਰ ਦੀ ਵੈਕੈਂਸੀ ਦੇ ਲਈ ਹੈ ਨੋਟੀਫਿਕੇਸ਼ਨ, ਠੀਕ ਹੈ, ਤੇ ਜਿਹੜੀਆਂ ਕੰਡਕਟਰ ਦੀ ਵੈਕੈਂਸੀ ਦੇ ਲਈ ਉਹ ਨੋਟੀਫਿਕੇਸ਼ਨ ਮੈਂ ਤੁਹਾਡੇ ਨਾਲ ਬਾਅਦ ਚ ਸ਼ੇਅਰ ਕਰਦੀ ਹਾਂ। ਅੱਗੇ ਅਸੀਂ ਗੱਲ ਕਰਦੇ ਹਾਂ ਇਹਨਾਂ ਵੈਕੈਂਸੀ ਦੇ ਬਾਰੇ ਡਿਟੇਲ ਦੇ ਵਿੱਚ। ਕੰਡਕਟਰ ਦੀਆਂ, ਇਹ ਡਰਾਈਵਰ ਦੀਆਂ ਵੈਕੈਂਸੀਜ਼ ਆ, ਠੀਕ ਹੈ, ਤੇ ਆਊਟਸੋਰਸ ਬੇਸ ਤੇ ਫਿਲ ਕੀਤੀਆਂ ਜਾਣੀਆਂ ਨੇ, ਠੀਕ ਹੈ। ਤੇ ਇਹ ਜਿਹੜਾ ਨੋਟਿਸ ਆ ਰਾਜੇ ਤੁਸੀਂ, ਠੀਕ ਹੈ, ਇਹ ਜਿਹੜਾ ਨੋਟੀਫਿਕੇਸ਼ਨ ਹੈ, ਇਹ ਤੁਸੀਂ ਇਹਨਾਂ ਦੀ ਆਹ ਵਾਲੀ ਸਾਈਟ ਆ, ਵੈਬਸਾਈਟ ਤੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਹੈ ਜਿਹੜਾ ਦੇਖ ਸਕਦੇ ਹੋ। ਤੇ ਇਹ ਵੈਕੈਂਸੀ ਦੇ ਲਈ ਤੁਸੀਂ ਆਨਲਾਈਨ ਅਪਲਾਈ ਕਰਨਾ, ਠੀਕ ਹੈ, ਤੇ ਆਨਲਾਈਨ ਅਪਲਾਈ ਕਰਨ ਦੇ ਲਈ ਇਹ ਸਾਈਟ ਵੀ ਇਹਨਾਂ ਨੇ ਪ੍ਰੋਵਾਈਡ ਕੀਤੀ ਹੋਈ ਹੈ। ਇੱਕੀ ਅਪ੍ਰੈਲ ਤੋਂ ਜਿਹੜਾ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਹੋਣਾ ਸ਼ੁਰੂ ਹੋ ਗਿਆ ਤੇ ਤੀਹ ਤਰੀਕ ਲਾਸਟ ਹੈ। ਤੀਹ ਤਰੀਕ ਪੰਜ ਵਜੇ ਤੱਕ ਤੁਸੀਂ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਅੱਗੇ ਗੱਲ ਕਰਦੇ ਹਾਂ ਐਲੀਜੀਬਿਲਟੀ ਕ੍ਰਾਈਟੇਰੀਆ ਕਿ ਕੈਂਡੀਡੇਟ ਹੈ ਜਿਹੜਾ ਉਹ ਮਿਡਲ ਸਟੈਂਡਰਡ ਪਾਸ ਹੋਣਾ ਚਾਹੀਦਾ, ਮਤਲਬ ਅੱਠਵੀਂ ਪਾਸ ਹੋਣਾ ਚਾਹੀਦਾ, ਠੀਕ ਹੈ, ਤੇ Punjabi as a subject, Punjabi subject ਜ਼ਰੂਰ ਪੜ੍ਹਿਆ ਹੋਣਾ ਚਾਹੀਦਾ ਉਹਨੇ, ਠੀਕ ਹੈ। ਪੰਜ ਸਾਲ ਦਾ ਹੈਵੀ ਡਰਾਈਵਿੰਗ ਲਾਇਸੈਂਸ ਹੈ ਜਿਹੜਾ ਉਹ ਉਹਦੇ ਉਹਦੇ ਕੋਲੇ ਹੋਣਾ ਚਾਹੀਦਾ, ਠੀਕ ਹੈ। ਜਿਹੜਾ ਵੀ ਐਪਲੀਕੈਂਟ ਹੈ, ਜਿਹੜਾ ਵੀ ਬਿਨੈਕਾਰ ਹੈ, ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰਨਾ ਚਾਹੁੰਦਾ ਹੈ, ਉਹਦੇ ਕੋਲੇ ਪੰਜ ਸਾਲ ਪੁਰਾਣਾ ਹੈਵੀ ਡਰਾਈਵਿੰਗ ਲਾਇਸੈਂਸ ਹੈ ਜਿਹੜਾ ਹੋਣਾ ਚਾਹੀਦਾ, ਠੀਕ ਹੈ। ਤੇ ਇਹਦੇ ਲਈ ਜਨਰਲ ਕੈਟਾਗਰੀ ਦੇ ਵਿੱਚ ਜਿਹੜੇ ਕੈਂਡੀਡੇਟ ਆ, ਉਹਨਾਂ ਦੀ ਏਜ ਨੇ ਕਿਹਾ ਪੱਚੀ ਤੋਂ ਪੰਤਾਲੀ ਸਾਲ ਦੇ ਵਿੱਚ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਐਸ ਸੀ ਬੀ ਸੀ ਨੂੰ ਜਿਸ ਤਰ੍ਹਾਂ ਪੰਜ ਸਾਲ ਦੀ ਰਿਲੈਕਸੇਸ਼ਨ ਦਿੱਤੀ ਜਾਂਦੀ ਹੈ, ਉਹ ਰਿਲੈਕਸੇਸ਼ਨ ਮਿਲੇਗੀ, ਠੀਕ ਹੈ ਜੀ। ਪ੍ਰੈਫਰੈਂਸ ਉਹਨੂੰ ਦਿੱਤੀ ਜਾਏਗੀ ਜਿਹੜਾ ਬੰਦਾ ਮੋਟਰ ਮਕੈਨਿਜ਼ਮ ਦੀ ਜਾਣਕਾਰੀ ਰੱਖਦਾ ਹੋਵੇ, ਠੀਕ ਹੈ, ਉਹਨੂੰ ਪ੍ਰੈਫਰੈਂਸ ਦਿੱਤੀ ਜਾਊਗੀ। ਕ੍ਰਾਈਟੇਰੀਆ ਆਫ ਸਿਲੈਕਸ਼ਨ, ਠੀਕ ਹੈ, ਜਿਹੜੇ ਐਲੀਜੀਬਲ ਕੈਂਡੀਡੇਟ ਹੈ ਪਾਸ ਦਾ ਡਰਾਈਵਿੰਗ ਟੈਸਟ। ਤੁਸੀਂ ਆਨਲਾਈਨ ਅਪਲਾਈ ਕਰ ਦੋਗੇ, ਠੀਕ ਹੈ ਜੀ, ਤੇ ਉਸ ਤੋਂ ਬਾਅਦ ਜਦੋਂ ਤੁਸੀਂ ਸਾਰੇ ਇਹ ਪ੍ਰੋਸੈਸ ਤੁਹਾਡਾ ਹੋ ਗਿਆ, ਆਨਲਾਈਨ ਫਾਰਮ ਅਪਲਾਈ ਕਰਤਾ, ਡਰਾਈਵਿੰਗ ਲਾਇਸੈਂਸ ਹੈ ਜਿਹੜਾ, ਸੌਰੀ, ਡਰਾਈਵਿੰਗ ਟੈਸਟ ਹੈ ਜਿਹੜਾ ਤੁਹਾਡਾ ਲਿਆ ਜਾਏਗਾ, ਤੇ ਜਿਹੜੇ ਕੈਂਡੀਡੇਟ ਟੈਸਟ ਪਾਸ ਕਰਨਗੇ ਉਹਨਾਂ ਨੂੰ ਐਲੀਜੀਬਲ ਮੰਨਿਆ ਜਾਏਗਾ, ਠੀਕ ਹੈ।
ਪਲੇਸ ਆਫ ਪੋਸਟਿੰਗ, ਕਿ ਤੁਹਾਡੀ ਡਿਊਟੀ ਕਿਤੇ ਵੀ ਪੰਜਾਬ ਦੇ ਵਿੱਚ ਕਿਤੇ ਵੀ ਸਟੇਸ਼ਨ ਤੇ ਲਗਾਈ ਜਾ ਸਕਦੀ ਹੈ, ਠੀਕ ਹੈ, ਤੇ ਤੁਹਾਨੂੰ ਉੱਥੇ ਹੀ ਜੁਆਇਨ ਕਰਨਾ ਪਵੇਗਾ। ਰੈਮੂਨਰੇਸ਼ਨ, ਠੀਕ ਹੈ। ਸਿਲੈਕਟਡ ਕੈਂਡੀਡੇਟ ਆ ਜੀ, ਉਹਨਾਂ ਨੂੰ ਜਿਹੜਾ ਮਿਨੀਮਮ ਵੇਜਸ ਆ, ਠੀਕ ਹੈ, ਟਾਈਮ ਟੂ ਟਾਈਮ ਜਿਵੇਂ ਅਪਡੇਟ ਦਿੰਦੀ ਹੈ ਸਰਕਾਰ, ਉਹਦੇ ਅਕੋਰਡਿੰਗ ਉਹਨਾਂ ਨੂੰ ਵੇਜਸ ਮਿਲਣਗੇ, ਠੀਕ ਹੈ ਜੀ। ਅੱਠ ਘੰਟੇ ਦੀ ਡਿਊਟੀ ਤਾਂ ਤੁਹਾਡੇ ਲਈ ਲਾਜ਼ਮੀ ਹੈ। ਇਸ ਤੋਂ ਇਲਾਵਾ ਜੇਕਰ ਐਕਸਟਰਾ ਤੁਸੀਂ ਕੰਮ ਕਰਦੇ ਹੋ ਤਾਂ ਉਹਦਾ ਓਵਰ ਟਾਈਮ ਕਰਦੇ ਹੋ ਤਾਂ ਉਹਦੇ ਅਲੱਗ ਤੋਂ ਪੇਮੈਂਟ ਆ ਜਿਹੜੀ ਤੁਹਾਨੂੰ ਮਿਲੇਗੀ, ਠੀਕ ਹੈ ਜੀ। ਅੱਗੇ ਗੱਲ ਕਰੀਏ ਇੰਪੋਰਟੈਂਟ ਇੰਸਟਰਕਸ਼ਨ ਦੀ, ਕਿ ਜਿਹੜੀ ਵੀ ਜਾਣਕਾਰੀ ਤੁਸੀਂ ਫਿਲ ਕਰਨੀ ਹੈ ਆਨਲਾਈਨ ਫਾਰਮ ਅਪਲਾਈ ਕਰਦੇ ਸਮੇਂ, ਉਹ ਜਾਣਕਾਰੀ ਹੈ ਜਿਹੜੀ ਉਹ ਵੈਲਿਡ ਹੋਣੀ ਚਾਹੀਦੀ ਹੈ, ਓਰੀਜਨਲ ਹੋਣੀ ਚਾਹੀਦੀ ਹੈ, ਠੀਕ ਹੈ। How to apply, ਤੁਸੀਂ ਇਹਨਾਂ ਦੀ ਆਹ ਵਾਲੀ ਵੈਬਸਾਈਟ ਦਾ ਲਿੰਕ ਕਰਾ ਜੇ, ਠੀਕ ਹੈ, ਇਹਦੇ ਤੇ ਜਾਣਾ ਤੇ ਆਨਲਾਈਨ ਅਪਲਾਈ ਕਰ ਦੇਣਾ, ਠੀਕ ਹੈ। ਅਪਲਾਈ ਨਾਓ ਬਟਨ ਤੇ ਕਲਿੱਕ ਕਰੋਗੇ, ਠੀਕ ਹੈ। ਤੇ ਜਿਹੜਾ ਮੋਬਾਈਲ ਨੰਬਰ ਤੁਸੀਂ ਫਾਰਮ, ਇੱਕ ਮੋਬਾਈਲ ਨੰਬਰ ਹੀ ਯੂਜ਼ ਕਰਨਾ, ਮੋਬਾਈਲ ਨੰਬਰ ਨਹੀਂ ਤੁਸੀਂ ਚੇਂਜ ਕਰ ਸਕਦੇ ਫਾਰਮ ਅਪਲਾਈ ਕਰਦੇ ਸਮੇਂ, ਠੀਕ ਹੈ ਜੀ। ਜਿਹੜੇ ਕੈਂਡੀਡੇਟ ਆ ਜਦੋਂ ਅਪਲਾਈ ਕਰਨਗੇ ਤਾਂ ਫਿਰ ਉੱਥੇ ਤੁਹਾਨੂੰ ਫੀਸ ਦੀ ਆਪਸ਼ਨ ਵੀ ਦਿਖਾਈ ਦੇਵੇਗੀ ਜਦੋਂ ਆਨਲਾਈਨ ਅਪਲਾਈ ਕਰੋਗੇ, ਠੀਕ ਹੈ। ਸੌ ਰੁਪਏ ਫੀਸ ਆ, plus G S T plus transaction charges ਵਗੈਰਾ ਜਿਹੜੇ ਇਹਦੇ ਨਾਲ ਲੱਗਣਗੇ, ਠੀਕ ਹੈ ਜੀ। ਕੈਂਡੀਡੇਟ ਆ ਜਿਹੜੇ ਉਹਨਾਂ ਨੂੰ ਅਪਡੇਟ ਜਿਹੜਾ ਰਹਿਣਾ ਚਾਹੀਦਾ, ਮਤਲਬ ਜੋ ਵੀ ਨਿਊ ਆਏਗਾ ਅਪਡੇਟ, ਵੈਸੇ ਆਪਣੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲੇਗਾ, ਠੀਕ ਹੈ। Instruction of filling application form, ਠੀਕ ਹੈ। ਤੁਸੀਂ ਜਿਹੜੀ ਜਾਣਕਾਰੀ ਇੱਕ ਵਾਰੀ ਭਰ ਦਿੱਤੀ, ਆਪਣਾ ਮੋਬਾਈਲ ਨੰਬਰ ਭਰ ਦਿੱਤਾ, ਠੀਕ ਹੈ ਜੀ, ਇੱਕ ਵਾਰੀ ਫਾਰਮ ਭਰ ਕੇ ਸਬਮਿਟ ਕਰਤਾ, ਉਸ ਤੋਂ ਬਾਅਦ ਇਹਦੇ ਵਿੱਚ ਕੋਈ ਚੇਂਜ ਨਹੀਂ ਕਰ ਸਕਦੇ, ਠੀਕ ਹੈ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੇ ਨੋਟੀਫਿਕੇਸ਼ਨ ਦੇ ਵੱਲ, ਠੀਕ ਹੈ। ਕੰਡਕਟਰ ਦਾ ਨੋਟੀਫਿਕੇਸ਼ਨ ਅਸੀਂ ਕਰ ਰਹੇ ਸੀ, ਅੱਗੇ ਡਰਾਈਵਰ ਦੀਆਂ ਵੈਕੈਂਸੀਜ਼, ਠੀਕ ਹੈ, ਕਿ ਜਿਹੜੀ ਸੌਰੀ ਡਰਾਈਵਰ ਦੀ ਵੈਕੈਂਸੀ ਦੇ ਬਾਰੇ ਆਪਾਂ ਗੱਲ ਕਰ ਲਈ, ਆਪਾਂ ਕਰ ਰਹੇ ਸੀ ਕੰਡਕਟਰ ਦੀ ਵੈਕੈਂਸੀ ਤੇ, ਠੀਕ ਹੈ। ਇਹ ਵੀ ਆਊਟਸੋਰਸ ਬੇਸ ਤੇ ਹੈ, ਉਹ ਇਹਨਾਂ ਨੇ ਵੈਬਸਾਈਟ ਤੇ ਜਾ ਕੇ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਤੀਹ ਤਰੀਕ ਲਾਸਟ ਅਪਲਾਈ ਕਰਨ ਦੀ। ਐਲੀਜੀਬਿਲਟੀ ਕ੍ਰਾਈਟੇਰੀਆ, ਠੀਕ ਹੈ। ਜਿਹੜੀ ਡਰਾਈਵਰ ਦੀ ਵੈਕੈਂਸੀ ਸੀ ਰਾਜੇ, ਉਹਦੇ ਲਈ ਤੁਸੀਂ ਏਟਥ ਪਾਸ ਆ ਜਿਹੜੀ ਹੋਣੀ ਲਾਜ਼ਮੀ ਸੀ, ਪੰਜਾਬੀ ਸਬਜੈਕਟ ਪੜ੍ਹਿਆ ਹੋਣਾ ਚਾਹੀਦਾ ਸੀ, ਠੀਕ ਹੈ। ਤੇ ਕੰਡਕਟਰ ਦੀ ਵੈਕੈਂਸੀ ਦੇ ਲਈ ਕੀ ਆ ਕਿ ਟੈਂਥ ਪਾਸ ਵੀ ਅਪਲਾਈ ਕਰ ਸਕਦੇ ਆ। ਜੇਕਰ ਤੁਹਾਡੀ ਪਲੱਸ ਟੂ ਕੀਤੀ ਹੋਈ ਹੈ ਤਾਂ ਵੀ ਤੁਸੀਂ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਹੋ। ਟੈਂਥ ਲੈਵਲ ਤੱਕ ਦੀ ਪੰਜਾਬੀ ਤੁਹਾਡੀ ਪੜ੍ਹੀ ਹੋਣੀ ਚਾਹੀਦੀ ਹੈ, ਠੀਕ ਹੈ, ਤੇ ਕੰਡਕਟਰ ਲਾਇਸੈਂਸ ਹੋਣਾ ਚਾਹੀਦਾ, ਤਾਂ ਹੀ ਤੁਸੀਂ ਵੈਲਿਡ ਕੰਡਕਟਰ ਲਾਇਸੈਂਸ ਹੋਏਗਾ ਤਾਂ ਹੀ ਤੁਸੀਂ ਇਹਦੇ ਲਈ ਅਪਲਾਈ ਕਰ ਸਕਦੇ ਹੋ। ਵੈਲਿਡ ਸਰਟੀਫਿਕੇਟ ਆ ਜਿਹੜਾ ਉਹ ਕੰਡਕਟਰ ਦੇ ਲਈ ਫਸਟ ਏਡ ਦੇ ਵਿੱਚ ਵੀ ਹੋਣਾ ਚਾਹੀਦਾ, ਠੀਕ ਹੈ। ਤੇ ਏਜ ਹੈ ਜਿਹੜੀ ਉਹ ਅਠਾਰਾਂ ਤੋਂ ਸੈਂਤੀ ਸਾਲ ਦੀ ਹੋਣੀ ਚਾਹੀਦੀ ਹੈ। ਜਨਰਲ ਕੈਟਾਗਰੀ ਦੇ ਵਿੱਚ, ਐਸ ਸੀ ਬੀ ਸੀ ਦੇ ਵਿੱਚ ਉਹੀ ਪੰਜ ਸਾਲ ਦੀ ਰਿਲੈਕਸੇਸ਼ਨ ਹੈ ਜਿਹੜੀ ਤੁਹਾਨੂੰ ਮਿਲੇਗੀ, ਠੀਕ ਹੈ ਜੀ। ਕ੍ਰਾਈਟੇਰੀਆ ਆਫ ਸਿਲੈਕਸ਼ਨ, ਇਹਦੇ ਵਿੱਚ ਕੀ ਹੈ ਕਿ ਕੰਡਕਟਰ ਦੇ ਵਿੱਚ ਜਿਹੜੇ ਤੁਹਾਡੇ ਮਾਰਕਸ ਹੋਣਗੇ, ਠੀਕ ਹੈ, ਟੈਂਥ ਪਲੱਸ ਟੂ ਦੇ ਜੋ ਵੀ ਮਾਰਕਸ ਹੋਣਗੇ ਉਹਦੀ ਮੈਰਿਟ ਬਣਾਈ ਜਾਵੇਗੀ, ਮੈਰਿਟ ਬੇਸ ਤੇ ਤੁਹਾਡੀ ਸਿਲੈਕਸ਼ਨ ਹੈ ਜਿਹੜੀ ਉਹ ਕੀਤੀ ਜਾਵੇਗੀ, ਠੀਕ ਹੈ। ਪਲੇਸ ਆਫ ਪੋਸਟਿੰਗ, ਕਿਸੇ ਵੀ ਜਗ੍ਹਾ ਤੇ ਤੁਹਾਨੂੰ ਤਾਇਨਾਤ ਕੀਤਾ ਜਾ ਸਕਦਾ, ਜਿੱਥੇ ਵੀ ਤੁਹਾਨੂੰ ਜੁਆਇਨਿੰਗ ਦੇ ਲਈ ਕਿਹਾ ਜਾਏਗਾ ਉੱਥੇ ਤੁਹਾਨੂੰ ਜੁਆਇਨਿੰਗ ਕਰਨੀ ਪਵੇਗੀ, ਠੀਕ ਹੈ ਜੀ। ਰੈਮੂਨਰੇਸ਼ਨ, ਜਿਹੜੇ ਸਿਲੈਕਟਡ ਕੈਂਡੀਡੇਟ ਹੈ, ਠੀਕ ਹੈ ਜੀ, ਜਿਹੜੇ ਸਿਲੈਕਟਡ ਕੈਂਡੀਡੇਟ ਹੈਗੇ ਰਾਜੇ, ਠੀਕ ਹੈ, ਉਹ ਕੀ ਹੈ ਕਿ ਉਹਨਾਂ ਨੂੰ ਵੇਜਸ ਆ ਜਿਹੜੀਆਂ ਉਹ ਟਾਈਮ ਟੂ ਟਾਈਮ, ਠੀਕ ਹੈ, ਜੋ ਵੀ ਗਵਰਨਮੈਂਟ ਦੇ ਦੁਆਰਾ ਦਿੱਤੇ ਜਾਣਗੇ ਉਹ ਮਿਲਣਗੇ। ਅੱਠ ਘੰਟੇ ਡਿਊਟੀ ਕਰਨੀ ਤਾਂ ਲਾਜ਼ਮੀ ਹੈ। ਇਹ ਤੋਂ ਇਲਾਵਾ ਜੇਕਰ ਓਵਰ ਟਾਈਮ ਕਰਦੇ ਹੋ ਤਾਂ ਉਹਦੇ ਅਲੱਗ ਪੇਮੈਂਟ ਹੈ ਜਿਹੜੀ ਤੁਹਾਨੂੰ ਕੀਤੀ ਜਾਏਗੀ, ਠੀਕ ਹੈ। ਤੇ ਜਿਹੜੇ ਸਿਲੈਕਟਡ ਕੈਂਡੀਡੇਟ ਹੋਣਗੇ, ਉਹਨਾਂ ਨੂੰ ਵੀਕਲੀ ਰੈਸਟ ਵੀ ਮਿਲੇਗੀ, ਮਤਲਬ ਹਫਤੇ ਦੀ ਇੱਕ ਹਫਤੇ ਦੇ ਵਿੱਚ ਇੱਕ ਛੁੱਟੀ ਵੀ ਤੁਹਾਨੂੰ ਦਿੱਤੀ ਜਾਏਗੀ। ਤੇ ਪਿਓਰਲੀ ਐਡਹੋਕ ਬੇਸ ਤੇ ਇਹ ਵੈਕੈਂਸੀਜ਼ ਹੈ, ਠੀਕ ਹੈ। ਇੰਪੋਰਟੈਂਟ ਇੰਸਟਰਕਸ਼ਨ ਉਹੀ ਹੈ ਕਿ ਕੋਈ ਵੀ ਜਾਣਕਾਰੀ ਹੈ ਜਿਹੜੀ ਤੁਸੀਂ ਉਹ ਗਲਤ ਫਿਲ ਨਹੀਂ ਕਰਨੀ, ਸਹੀ ਤੇ ਵੈਲਿਡ ਜਾਣਕਾਰੀ ਤੁਸੀਂ ਫਿਲ ਕਰਨੀ ਹੈ। How to apply: ਤੁਸੀਂ ਇਹਨਾਂ ਦੀ ਵੈਬਸਾਈਟ, ਆਹ ਵੈਬਸਾਈਟ ਦਾ ਲਿੰਕ ਹੈ, ਇਹਦੇ ਤੇ ਜਾ ਕੇ ਇਹਨਾਂ ਵੈਕੈਂਸੀਜ਼ ਨੂੰ ਆਨਲਾਈਨ ਅਪਲਾਈ ਕਰ ਸਕਦੇ ਹੋ। ਜੇਕਰ ਕੋਈ ਬੰਦਾ ਕਹਿੰਦਾ ਕਿ ਅਸੀਂ ਪੋਸਟ ਕਰ ਦਿਆਂਗੇ, ਠੀਕ ਹੈ, ਜਾਂ ਡਾਕ ਰਾਹੀਂ ਭੇਜ ਦਿਆਂਗੇ, ਤਾਂ ਉਹ ਫਾਰਮ ਕਦੇ ਵੀ ਜਿਹੜੇ ਐਕਸੈਪਟ ਨਹੀਂ ਕੀਤੇ ਜਾਣਗੇ। ਸਿਰਫ ਆਨਲਾਈਨ ਮੋਡ ਤੇ ਅਪਲਾਈ ਕੀਤੇ ਜਿਹੜੇ ਉਹੀ ਜਿਹੜੇ ਇਹਨਾਂ ਦੁਆਰਾ ਐਕਸੈਪਟ ਕੀਤੇ ਜਾਣਗੇ, ਠੀਕ ਹੈ ਜੀ। ਜਦੋਂ ਆਨਲਾਈਨ ਅਪਲਾਈ ਕਰੋਗੇ, ਉੱਥੇ ਫੀਸ ਦਾ ਆਪਸ਼ਨ ਵੀ ਆ ਗਿਆ। ਫੀਸ ਤੁਹਾਡੀ ਹੈਗੀ ਹੈ ਰਾਜੇ ਸੌ ਰੁਪਏ ਫੀਸ ਆ, plus G S T plus transaction charges ਵਗੈਰਾ ਲਗਾ ਕੇ ਤੁਸੀਂ ਉਹ ਫੀਸ ਹੈ ਜਿਹੜੀ ਫਿਲ ਕਰ ਦਿਓਗੇ, ਠੀਕ ਹੈ। ਤੇ ਜਿਹੜੀ ਤੁਸੀਂ ਫੋਟੋ ਅਪਡੇਟ ਅਪਲੋਡ ਕਰਨੀ ਹੈ, ਠੀਕ ਹੈ, ਉਹ ਲੇਟੈਸਟ ਹੋਣੀ ਚਾਹੀਦੀ ਹੈ, ਠੀਕ ਹੈ। Instruction for of filling form, ਠੀਕ ਹੈ ਜੀ, ਕਿ ਨੋ ਕੇਸ ਚੇਂਜ। ਕਿਸੇ ਵੀ ਹਾਲਤ ਦੇ ਵਿੱਚ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਦੁਬਾਰਾ ਵੀ ਕਹਿ ਦਿੰਦੀ, ਕਿਸੇ ਵੀ ਹਾਲਤ ਤੁਹਾਡਾ ਮੋਬਾਇਲ ਨੰਬਰ ਹੈ ਜਿਹੜਾ ਚੇਂਜ ਨਹੀਂ ਹੋਣਾ ਚਾਹੀਦਾ, ਠੀਕ ਹੈ। ਜਿਹੜਾ ਮੋਬਾਇਲ ਨੰਬਰ ਤੁਹਾਡੇ ਕੋਲ ਚੱਲ ਰਿਹਾ, ਉਹੀ ਫਿਲ ਕਰ ਦਿਓ, ਬਹੁਤ ਹੈ, ਠੀਕ ਹੈ ਜੀ। ਲੇਟੈਸਟ ਫੋਟੋ ਜਿਹੜੀ ਤੁਸੀਂ ਅਪਲੋਡ ਕਰਨੀ ਹੈ, ਠੀਕ ਹੈ। ਸੋ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਿਓ। ਜਦੋਂ ਇੱਕ ਵਾਰੀ ਤੁਹਾਡਾ ਫਾਰਮ ਸਬਮਿਟ ਹੋ ਗਿਆ, ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਕੋਈ ਚੇਂਜ ਨਹੀਂ ਕਰ ਸਕਦੇ। ਥੋੜਾ ਧਿਆਨ ਦੇ ਨਾਲ ਆਪਣੇ ਫਾਰਮ ਜਿਹੜੇ ਉਹ ਅਪਲਾਈ ਕਰਿਓ, ਠੀਕ ਹੈ ਜੀ। ਜਿਹੜੇ ਵੀ ਸਟੂਡੈਂਟਸ ਨੂੰ, ਠੀਕ ਹੈ ਜੀ, ਜਿਸ ਵੀ ਬਿਨੈਕਾਰ ਨੂੰ ਜੇਕਰ ਸਾਈਟ ਦਾ ਲਿੰਕ ਨਹੀਂ ਮਿਲਦਾ ਜਾਂ ਤੁਹਾਨੂੰ ਨੋਟੀਫਿਕੇਸ਼ਨ ਨਹੀਂ ਮਿਲਦਾ, ਤਾਂ ਡਿਸਕ੍ਰਿਪਸ਼ਨ ਦੇ ਵਿੱਚ ਸਾਡਾ Whatsap ਦਾ ਲਿੰਕ ਦਿੱਤਾ ਹੋਇਆ, ਤੁਸੀਂ ਉਸ ਤੇ ਜਾ ਕੇ ਜਿਹੜਾ ਸਾਨੂੰ ਕੰਟੈਕਟ ਕਰ ਸਕਦੇ ਹੋ। ਹਾਂਜੀ, ਤੇ ਜਿਹੜੇ ਇਹ ਫਾਰਮ ਤੁਸੀਂ ਅਪਲਾਈ ਕਰਨਾ, ਤੁਸੀਂ ਕਿਸੇ ਵੀ ਕੈਫੇ ਤੇ ਜਾ ਕੇ, ਠੀਕ ਹੈ, ਜਿੱਥੇ ਵੀ ਫਾਰਮ ਅਪਲਾਈ ਜਾਂਦੇ ਅਪਲਾਈ ਹੁੰਦੇ ਆ, ਫਾਰਮ ਭਰੇ ਜਾਂਦੇ ਆ, ਉੱਥੇ ਜਾ ਕੇ ਤੁਸੀਂ ਉਹਨਾਂ ਨੂੰ ਇਹ ਨੋਟੀਫਿਕੇਸ਼ਨ ਦਿਖਾ ਸਕਦੇ ਹੋ ਜਾਂ ਵੀਡੀਓ ਦਿਖਾ ਸਕਦੇ ਹੋ ਕਿ ਇਹ ਵੈਕੈਂਸੀਜ਼ ਆਈਆਂ ਹੋਈਆਂ ਨੇ ਜੀ, ਇਹ ਪੋਸਟਾਂ ਆਈਆਂ ਹੋਈਆਂ ਨੇ ਤੇ ਅਸੀਂ ਇਹਨਾਂ ਦੇ ਲਈ ਅਪਲਾਈ ਕਰਨਾ, ਠੀਕ ਹੈ। ਤੇ ਜੇਕਰ ਕਿਸੇ ਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਈ ਇਹਨਾਂ ਪੋਸਟਾਂ ਦੇ ਰਿਗਾਰਡਿੰਗ ਜਾਂ ਕੁਝ ਵੀ ਪੁੱਛਣਾ ਕਰਨਾ ਹੋਇਆ, ਤਾਂ ਤੁਸੀਂ ਤਾਂ ਸਾਡੇ ਮੋਬਾਈਲ ਨੰਬਰ ਤੇ ਕਾਲ ਕਰਕੇ ਜਿਹੜੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਇਹਦੇ ਨਾਲ ਹੀ ਅੱਜ ਦਾ ਇਹ ਆਪਣਾ ਅਪਡੇਟ ਇੱਥੇ ਖਤਮ ਹੁੰਦਾ। ਮਿਲਦੇ ਹਾਂ ਨਿਊ ਅਪਡੇਟ ਦੇ ਨਾਲ। ਧੰਨਵਾਦ।